ਅਨਫੋਰਚੂਨੇਟ ਇਨਸੀਡੈਂਟ ਸਾਹਮਣੇ ਆਇਆ ਸੀ ਜਿਸ ਵਿੱਚ ਬਟਾਲੇ ਬਾਬਾ ਸਾਹਿਬ ਸ਼੍ਰੀ ਪੀਮਰਾਓ ਉਮੇਦਕਰ ਜੀ ਦੇ ਸਟੈਚੂ ਦੇ ਨਾਲ ਛੇੜਛਾੜ ਦੀ ਗੱਲ ਸਾਹਮਣੇ ਆਈ ਸੀ ਜਿਹੜੇ ਉਹਨਾਂ ਦੇ ਹੱਥ ਨਾਲ ਛੇੜਛਾੜ ਕੀਤੀ ਗਈ ਸੀ ਅਨਿਸ਼ਲੀ ਪਹਿਲਾਂ ਕਿਉਂਕਿ ਜਦੋਂ ਇਹ ਚੀਜ਼ ਸਾਹਮਣੇ ਆਈ ਪੁਲਿਸ ਨੇ ਇਹਦੀ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਦੇ ਦੇਖਿਆ ਕਿ ਇੱਕ ਦਿਨ ਪਹਿਲਾਂ ਵੀ ਸ਼ਹਿਰ ਦੇ ਸੀਨੀਅਰ ਸਿਟੀਜ਼ਨ ਉਥੇ ਜਾਂਦੇ ਆ ਤੇ ਆ ਬਾਬਾ ਸਾਹਿਬ ਦੇ ਸਟੈਚੂ ਤੇ ਫੁੱਲ ਮਾਲਾ ਹੁੰਦੀ ਆ ਤੇ ਉਦੋਂ ਵੀ ਉਹ ਹੱਥ ਤੇ ਉਹ ਨੁਕਸਾਨ ਹੋਇਆ ਹੁੰਦਾ ਸੀ ਸੋ ਉਦੋਂ ਪੁਲਿਸ ਨੂੰ ਇਨੀਸ਼ੀਅਲੀ ਸਾਨੂੰ ਇਹ ਲੱਗਾ ਕਿ ਸ਼ਾਇਦ ਇਹ ਇੱਕ ਨੇਚਰਲੀ ਅ ਜੀ ਇਸਾ ਕਿਉਂਕਿ ਜਦੋਂ ਨੋਟਿਸ ਆਉਂਦਾ ਹੈ ਉਸ ਤੋਂ ਇੱਕ ਦਿਨ ਪਹਿਲੇ ਦੀ ਵੀ ਸੀਸੀਟੀਵੀ ਫੁਟੇਜਿਸ ਜਦੋਂ ਇਨਵੈਸਟੀਗੇਟ ਕੀਤੀ ਗਈ ਉਦੋਂ ਵੀ ਹੱਥ ਦਾ ਨੁਕਸਾਨ ਹੋਇਆ ਹੋਇਆ ਜੀ ਪਰ ਕਿਉਂਕਿ ਮੈਟਰ ਸੈਂਸਟਿਵ ਸੀਗਾ ਬਹੁਤ ਜ਼ਿਆਦਾ ਸੈਂਸਟਿਵ ਮੈਟਰ ਸੀ ਸਾਡੇ ਸਾਰਿਆਂ ਦਾ ਅ ਬੜੀ ਥਾ ਰਿਸਪੈਕਟ ਹੈ ਔਰ ਅਸੀਂ ਸਾਰੇ ਬਾਬਾ ਸਾਹਿਬ ਦੀ ਦਿਲੋਂ ਇੱਜ਼ਤ ਕਰਦੇ ਆ ਜਿਨ੍ਹਾਂ ਨੇ ਸਾਡੇ ਮਲਕ ਨੂੰ ਸਭ ਕੁਝ ਦਿੱਤਾ ਸਾਡੇ ਕੰਟਰੀ ਨੂੰ ਇਹ ਰੇਸ ਬੰਦੇ ਵਿੱਚ ਐਫਆਈਆਰ ਰਜਿਸਟਰ ਕੀਤੀ ਜਾਂਦੀ ਆ ਐਫਆਈਆਰ ਦਰਜ ਕਰਨ ਤੋਂ ਬਾਅਦ ਐਸਐਸਪੀ ਸਾਹਿਬ ਇਹਦੀ ਇਨਵੈਸਟੀਗੇਸ਼ਨ ਨੂੰ ਆਪ ਲੀਡ ਕਰਦੇ ਆ ਔਰ ਸਾਰੀਆਂ ਇਹਦੇ ਚ ਟੀਮਾਂ ਬਣਾਈਆਂ ਜਾਂਦੀਆਂ ਇਹਨਾਂ ਦੀ ਡਾਇਰੈਕਟ ਸੁਪਰਵੀਜ਼ਨ ਦੇ ਅੰਡਰ ਔਰ ਪੁਲਿਸ ਨੇ ਬਹੁਤ ਵਧੀਆ ਕੰਮ ਕੀਤਾ ਇਹਨੂੰ ਅਸੀਂ ਕੇਸ ਨੂੰ ਟ੍ਰੇਸ ਕੀਤਾ ਜੋ ਸੋਰਸਸ ਰਾਈ ਇਨਵੈਸਟੀਗੇਸ਼ਨ ਦੇ ਦੌਰਾਨ ਔਰ ਟੈਕਨੀਕਲ ਇਨਪੁਟ ਤੋਂ ਬਾਅਦ ਇਹ ਚੀਜ਼ ਸਾਹਮਣੇ ਆਈ ਕਿ 31 ਤਰੀਕ ਦੀ ਰਾਤ ਨੂੰ ਔਰ 31 ਇੱਕ ਦੀ ਦਰਮਿਆਨੀ ਰਾਤ ਨੂੰ ਉੱਥੇ 7 ਬੰਦੇ ਦੋ ਗੱਡੀਆਂ ਚ ਆਉਂਦੇ ਆ ਔਰ ਉਹ ਬਾਬਾ ਸਾਹਿਬ ਦੇ ਸਟੈਚੂ ਨੂੰ ਨੁਕਸਾਨ ਪਹੁੰਚਾਉਂਦੇ ਆ ਉੱਤੇ ਫਰਦਰ ਇਨਵੈਸਟੀਗੇਟ ਕਰਤੇ ਹੋਏ ਪੁਲਿਸ ਨੇ ਉਹਨਾਂ ਸੱਤਾ ਚੋਂ 6 ਵਿਅਕਤੀਆਂ ਨੂੰ ਅਰੈਸਟ ਕਰ ਲਿਆ ਜਿਹੜੇ ਕਿ ਤੁਹਾਡੇ ਸਾਹਮਣੇ ਹੁਣ ਅਸੀਂ ਪੇਸ਼ ਵੀ ਕੀਤੇ ਆ ਤੁਹਾਨੂੰ ਉਹਨਾਂ ਦਾ ਦਿਖਾਏ ਵੀ ਗਏ ਆ ਔਰ ਜਿਹੜੀਆਂ ਦੋ ਗੱਡੀਆਂ ਚ ਆਏ ਸੀ ਉਹ ਵੀ ਰਿਕਵਰ ਕਰ ਲਿਆ ਗਈਆਂ ਉਹ ਗੱਡੀਆਂ ਵੀ ਅਸੀਂ ਰਿਕਵਰ ਕਰ ਲਿਆ ਇਹ ਸਾਰੀ ਰਾਤ ਇਹਨਾਂ ਦੀ ਅਰੈਸਟ ਚੱਲਦੀ ਰਹੀ ਆ ਸਵੇਰ ਤੱਕ ਅਰਲੀ ਮਾਰਨਿੰਗ ਤੱਕ ਇਹਨਾਂ ਦੀ ਗ੍ਰਿਫਤਾਰੀ ਹੋ ਗਈ ਇੱਕ ਵਿਅਕਤੀ ਰਹਿ ਗਿਆ ਉਹਨੂੰ ਵੀ ਅਸੀਂ ਬਹੁਤ ਛੇਤੀ ਉਹਨੂੰ ਅਰੈਸਟ ਕਰ ਲਾਂਗੇ ਜੀ ਇਦੇ ਵਿੱਚ ਜਿਹੜਾ 295 ਏ ਜਿਹੜੀ ਪੁਰਾਣੀ ਹੁੰਦੀ ਸੀਗੀ ਜਿਹੜਾ ਆਈਪੀਸੀ ਸੈਕਸ਼ਨ ਹੁੰਦੀ ਸੀ ਕਿਉਂਕਿ ਤੁਹਾਨੂੰ ਦੱਸਣ ਲਈ ਇੱਕ ਧਾਰਮਿਕ ਭਾਵਨਾਵਾਂ ਨੂੰ ਵੀ ਕੇਸ ਪਹੁੰਚਾਉਣ ਦੀ ਉਹ ਵੀ ਸੈਕਸ਼ਨ ਨਵੇਂ ਬੀਐਨਐਸ ਐਕਟ ਦੇ ਤਹਿਤ ਦਰਜ ਕੀਤੀ ਗਈ ਆ ਔਰ ਇਹਦੇ ਚ ਐਸਸੀ ਐਸਟੀ ਐਕਟ ਵੀ ਅਸੀਂ ਕੇਸ ਰਿਸਟਰ ਕੀਤਾ ਸੇਮ ਸੈਕਸ਼ਨ ਲੱਗੀ ਆ ਇਹਦੇ ਦੇ ਵਿੱਚ ਔਰ ਔਰ ਫਰਦਰ ਅਸੀਂ ਇਨਵੈਸਟੀਗੇਟ ਕਰ ਰਹੇ ਆ ਕਿ ਇਹ ਕਿਉਂ ਹੋਇਆ ਇਹਦੇ ਪਿੱਛੇ ਕਾਰਨ ਕੀ ਸੀਗੇ ਹੋਰ ਕੌਣ ਲੋਕ ਇਹਦੇ ਚ ਇਨਵੋਲਡ ਹੈਗੇ ਆ ਤੇ ਉਹ ਸਾਰੀ ਅਸੀਂ ਇਨਵੈਸਟੀਗੇਟ ਕਰਕੇ ਅੱਗੇ ਉਸ ਚੀਜ਼ ਨੂੰ ਵੀ ਅਸੀਂ ਪੂਰਾ ਲੌਜੀਕਲ ਕਨਕਲੂਜਨ ਤੇ ਲੈ ਕੇ ਆਵਾਂਗੇ ਔਰ ਕੋਈ ਵੀ ਇਹਦੇ ਵਿੱਚ ਦੋਸ਼ੀ ਸਾਹਮਣੇ ਆਊਗਾ ਉਹਨੂੰ ਬਖਸ਼ਿਆ ਨਹੀਂ ਜਾਊਗਾ ਸਖਤੋ ਸਖਤ ਅਸੀਂ ਸਜ਼ਾ ਦਵਾੰਗੇ ਕਿਉਂਕਿ ਇਹਦੇ ਨਾਲ ਇਹਨਾਂ ਨੇ ਸਾਡੀ ਸੋਸਾਇਟੀ ਦੇ ਵਿੱਚ ਸਾਡੀ ਸਮਾਜ ਦੇ ਵਿੱਚ ਇੱਕ ਅਨਰੈਸਟ ਪਹਿਲਾ ਕਰਨ ਦੀ ਕੋਸ਼ਿਸ਼ ਕੀਤੀ ਆ ਮੈਂ ਐਸਐਸਪੀ ਸਾਹਿਬ ਨੂੰ ਔਰ ਇਹਨਾਂ ਦੀ ਸਾਰੀ ਟੀਮ ਨੂੰ ਮੁਬਾਰਕਬਾਦ ਦਿੰਨਾ ਆ ਇਹਨਾਂ ਨੇ ਬੜੀ ਮਿਹਨਤ ਦੇ ਨਾਲ ਚੰਗਈ ਇਨਵੈਸਟੀਗੇਸ਼ਨ ਦਾ ਸਬੂਤ ਦਿੰਦੇ ਹੋਏ ਔਰ ਬਹੁਤ ਛੇਤੀ ਹੀ ਜਿਹੜਾ ਕੇਸ ਸਾਹਮਣੇ ਆਉਂਦਾ ਹੈ 24 ਘੰਟੇ ਦੇ ਅੰਦਰ ਅੰਦਰ ਇਸ ਕੇਸ ਨੂੰ ਇਨਵੈਸਟੀਗੇਟ ਕਰਕੇ ਅਕਿਊਜ਼ ਅਸੀਂ ਅਰੈਸਟ ਕਰ ਲਿਆ ਪਰ ਫਰਦਰ ਇਨਾਂ ਦੀ ਤਫਤੀਸ਼ ਦੇ ਦੌਰਾਨ ਇਨਾਂ ਦੀ ਇੰਟਰੋਗੇਸ਼ਨ ਤੋਂ ਬਾਅਦ ਜੋ ਵੀ ਚੀਜ਼ਾਂ ਸਾਹਮਣੇ ਆਉਣ ਗਿਆ ਅਸੀਂ ਫਿਰ ਦੁਬਾਰਾ ਤੁਹਾਡੇ ਨਾਲ ਸਾਰੀ ਅਸੀਂ ਸ਼ੇਅਰ ਕਰਾਂਗੇ। ਇਹ ਕਿੰਨੀਆਂ ਸਾਰੇ ਇਨਾਂ ਦੀਆਂ ਕਰਦੇ ਕੀ ਨੇ। ਦੇਖੋ ਇਹ ਸਾਰੇ ਯੰਗਸਟਰਸ ਹੀ ਹੈ ਜੀ। ਅ ਥੋੜਾ ਜਿਹਾ ਮੈਂ ਤੁਹਾਨੂੰ ਇਹਦੇ ਵਿੱਚ ਦੱਸਦਾ ਕਿ ਇਹ ਜਿੱਦਨ ਇਹ ਵਾਰਦਾਤ ਕਰਦੇ ਆ ਉਸ ਤੋਂ ਪਹਿਲਾਂ ਉੱਥੇ ਇੱਕ ਰੈਸਟੋਰੈਂਟ ਹੈ ਬੈਲਵਿਟਾ ਰੈਸਟੋਰੈਂਟ ਤਕਰੀਬਨ ਪੌਣੇ 10 ਵਜੇ ਉੱਥੇ ਵੀ ਇਹ ਜਾਂਦੇ ਆ। ਸਾਰੇ ਯੰਗਸਟਰ ਆ ਜੀ ਸਾਰੇ ਮੇਰੇ ਖਾਲ 25 26 27 28 ਸਾਲ ਦੀ ਏਜ ਦੇ ਵਿੱਚ ਹੀ ਆ ਔਰ ਕੋਈ ਕੰਮਕਾਰੀ ਨਾ ਰਕੀ ਕੀ ਕਰਦੇ ਆ ਕੀ ਨਹੀਂ ਕਰਦੇ ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਇੰਪੋਰਟੈਂਟ ਇਸ਼ੂ ਸੀਗਾ ਤੇ ਤੁਹਾਡੇ ਤੇ ਅੱਜ ਇਮੀਡੀਏਟਲੀ ਆਉਣਾ ਜ਼ਰੂਰੀ ਸੀ ਤਾਂ ਕਿ ਤੁਸੀਂ ਸਾਰੇ ਹਰ ਜਗ੍ਹਾ ਤੇ ਇਹ ਚੀਜ਼ ਨੂੰ ਪਹੁੰਚਾਓ ਕਿ ਪੁਲਿਸ ਨੇ ਵਧੀਆ ਕੰਮ ਕਰਦੇ ਹੋਏ ਜੇ ਕਿਸੇ ਨੇ ਸ਼ਰਾਰਤ ਕੀਤੀ ਸੀ ਤਾਂ ਅਸੀਂ ਉਹਦੇ ਖਿਲਾਫ ਐਕਸ਼ਨ ਲਿਆ ਆ ਔਰ ਇਹਨਾਂ ਦੀ ਹੁਣ ਡਿਟੇਲ ਇੰਟਰੋਗੇਸ਼ਨ ਇਨਾਂ ਦੀ ਡਿਟੇਲ ਪੁੱਛ-ਪੁੱਛ ਕੀ ਇਹ ਕਰਦੇ ਸੀ ਕਿਉਂ ਇਹ ਹੋਇਆ ਇਹਨਾਂ ਦੇ ਪਿੱਛੇ ਮਾਸਟਰਮਾਈਂਡ ਕੌਣ ਆ ਕੀ ਕਰਦਾ ਸੀ ਇਹ ਸਾਰੀ ਹੁਣ ਇਨਵੈਸਟੀਗੇਸ਼ਨ ਦਾ ਹਿੱਸਾ ਆ ਇਹਨੂੰ ਅਸੀਂ ਬਹੁਤ ਛੇਤੀ ਕਲੀਅਰ ਕਰਤਾ ਕਿ ਜੀ ਪ੍ਰਾਥਮਿਕ ਜਾਂਚ ਦੇ ਵਿੱਚ ਪੁੱਛਤਾ ਸਾਹਮਣੇ ਆਇਆ ਹੁਗਾ ਪੁੱਛਤਾ ਕਲੀਅਰ ਸਾਨੂੰ ਕਰ ਦਿੱਤੀ ਕਿ ਇਹਨਾਂ ਦਾ ਕੋਈ ਇਨਕ ਬਾਹਰ ਹੈਗੇ ਨਹੀਂ ਮੈਂ ਦੇਖੋ ਮੈਂ ਤੁਹਾਨੂੰ ਸਾਡੇ ਕੋਲ ਇਹਨਾਂ ਨੂੰ ਸਵੇਰੇ ਅਸੀਂ ਅਰੈਸਟ ਕੀਤਾ ਕੋਈ ਰਾਤ ਪਹਿਲੋ ਇੱਕ ਬੰਦਾ ਅਰੈਸਟ ਹੋ ਗਿਆ ਫਿਰ ਉਹਦੇ ਅੱਗੇ ਅਸੀਂ ਦੂਜੇ ਨੂੰ ਅਰੈਸਟ ਕਰ ਰਹੇ ਆ ਸਾਰੀ ਰਾਤ ਹੀ ਇਹਨਾਂ ਦੀ ਅਰੈਸਟ ਵਾਲ ਪਹਿਲਾ ਜਿਹੜਾ ਸਾਡਾ ਕੰਮ ਸੀ ਉਹ ਚੱਲਦਾ ਰਿਹਾ ਜੀ ਹੁਣ ਇਹਨਾਂ ਨੂੰ ਕਰਕੇ ਸਾਰੀ ਚੀਜ਼ਾਂ ਕਲੀਅਰ ਕਰਾ ਕੇ ਕਿਉਂਕਿ ਬੜਾ ਹੀ ਇਹ ਸੈਂਸਿਟਿਵ ਮੈਟਰ ਅਸੀਂ ਅਸੀਂ ਇਹਦੇ ਵਿੱਚ ਕੋਈ ਵੀ ਅਧੂਰੀ ਗੱਲ ਨਹੀਂ ਅਸੀਂ ਕਰ ਸਕਦੇ ਔਰ ਜੋ ਵੀ ਚੀਜ਼ਾਂ ਸਾਹਮਣੇ ਹੋਣਗੀਆਂ ਕਿਉਂ ਇਹ ਹੋਇਆ ਕੀ ਇਹਨਾਂ ਦੇ ਕਾਰਨ ਸੀ ਕੌਣ ਇਹਨਾਂ ਦੇ ਪਿੱਛੇ ਹੈ ਕੀ ਵਜ੍ਹਾ ਹੋਈ ਆ ਉਹ ਸਾਰੀ ਚੀਜ਼ਾਂ ਅਸੀਂ ਸਾਹਮਣੇ ਲੈ ਕੇ ਆਵਾਂਗੇ ਹਾਂਜੀ ਇਹ ਬਟਾਲੇ ਸ਼ਹਿਰ ਦੇ ਵੀ ਰਹਿਣ ਵਾਲੇ ਆ ਜੀ ਅ ਇੱਕ ਪੁਰਾਣਾ ਇਸ਼ਾਲਾ ਦਾ ਹੈ ਕੁਮਾਨ ਦਾ ਹੈ ਜਿਹੜਾ ਸਾਡੇ ਬਟਾਲੇ ਸ਼ਹਿਰ ਦਾ ਹੀ ਹੈ ਜੀ ਮੈਂ ਉਹੀ ਸਾਸਾ ਮੈਂ ਤੁਹਾਨੂੰ ਬੜਾ ਕਲੀਅਰ ਦੱਸ ਰਿਹਾ ਆ ਕਿ ਸਾਨੂੰ ਹੁਣ ਟਾਈਮ ਚਾਹੀਦਾ ਆ ਜਿਹੜਾ ਪਹਿਲਾ ਕੰਮ ਸੀ ਟਰੇਸ ਕਰਨਾ ਮੁਲਜ਼ਮਾਂ ਨੂੰ ਟਰੇਸ ਕਰਕੇ ਇਹਨਾਂ ਨੂੰ ਫੜਨਾ ਸੱਤਾ ਚ 6 ਮੁਲਜ਼ਮ ਪੁਲਿਸ ਵੱਲੋਂ ਰੈਸਟ ਹੋ ਚੁੱਕੇ ਆ ਤੇ ਹੁਣ ਫਰਦਰ ਫਿਰ ਅਸੀਂ ਸਾਰਾ ਕੀ ਕੌਣ ਇਹਨਾਂ ਦੇ ਪਿੱਛੇ ਸੀ ਕੌਣ ਮਾਸਟਰਮਾਈਂਡ ਸੀਗਾ ਹਾਂਜੀ ਮੈਂ ਇਹ ਚੈੱਕ ਕਰਦਾ ਜੀ ਕਿ ਇਹਦੇ ਚ ਹੈਗਾ ਉਹ ਸਾਰਾ ਅਸੀਂ ਚੈੱਕ ਕਰ ਦਿੰਦੇ ਆ ਸਰ ਮੁੱਢਲੀ ਪੁੱਛ ਗਏ ਕਿ ਇਹ ਤਰ੍ਹਾਂ ਲੱਗਾ ਵੀ ਸ਼ਰਦਾਰ ਦਾ ਕਿ ਯਾਰ ਨਾਲ ਪਿੱਛੇ ਕੋਈ ਸਾਜਿਸ਼ ਹੈ ਮੈਂ ਭਾਈ ਸਾਹਿਬ ਦੇਖੋ ਫਿਰ ਉਹੀ ਗੱਲ ਆਪਾਂ ਕਰ ਰਹੇ ਆ ਮੈਂ ਤੁਹਾਨੂੰ ਬੜਾ ਕਲੀਅਰ ਕਰਨਾ ਚਾਹੁੰਦਾ ਜੀ ਵੀ ਜਿਹੜਾ ਪੁਲਿਸ ਦਾ ਪਹਿਲਾ ਕੰਮ ਆ ਕੇਸ ਨੂੰ ਟ੍ਰੇਸ ਕਰਨਾ ਟ੍ਰੇਸ ਕਰਕੇ ਮੁਲਜ਼ਮਨ ਨੂੰ ਅਰੈਸਟ ਕਰਨਾ ਔਰ ਉਹ ਰਿਜ਼ਲਟ ਅਸੀਂ 24 ਘੰਟਿਆਂ ਦੇ ਅੰਦਰ ਅੰਦਰ ਉਹ ਅਸੀਂ ਕਰਨ ਜੀ ਕਾਮਯਾਬ ਹੋ ਗਏ ਆ ਹੁਣ ਇਹਦੇ ਪਿੱਛੇ ਜਦ ਤੱਕ ਪ੍ਰੋਪਰ ਇਨਵੈਸਟੀਗੇਸ਼ਨ ਹੀ ਹੋ ਗਈ ਛੇ ਮੁਲਜ਼ਮ ਫੜੇ ਗਏ ਆ ਤਦ ਤੱਕ ਅਸੀਂ ਕੋਈ ਤੁਹਾਨੂੰ ਅੱਗੇ ਹਲ ਕਲੀਅਰ ਨਹੀਂ ਦੱਸ ਸਕਾਂਗੇ ਪਰ ਇੱਕ ਚੀਜ਼ ਮੈਂ ਤੁਹਾਨੂੰ ਦੱਸ ਰਿਹਾ ਕਿ ਇਹਦੇ ਪਿੱਛੇ ਕੀ ਹੋਇਆ ਕੀ ਨਹੀਂ ਹੋਇਆ ਉਹ ਅਸੀਂ ਸਾਰਾ ਕਲੀਅਰ ਕਰਾਂਗੇ ਇਹਨਾਂ ਦਾ ਪਿਛਲਾ ਬੈਕਗ੍ਰਾਉਂਡ ਜਿਹੜਾ ਉਹ ਕਦੀ ਵੀ ਗੱਲ ਆ ਕਿ ਜਾਂ ਵਾਸਤੇ ਨਹੀਂ ਮੇਰਾ ਨਹੀਂ ਖਿਆਲ ਕੋਈ ਹਲੇ ਪਰਚਾ ਇਹਨਾਂ ਦੇ ਖਿਲਾਫ ਕੋਈ ਦਰਜ ਨਹੀਂ ਹੋਇਆ ਜੀ ਹਾਂ ਜੀ ਥੈਂਕ ਯੂ